ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nirpakh Post, ਮੈਂ ਤੁਹਾਡੀ ਮਨਜੋਤ ਕੌਰ। ਅੱਜ ਅਸੀਂ ਗੱਲਬਾਤ ਕਰਾਂਗੇ ਕਿ ਵਧੀਆ ਫਿਊਚਰ ਬਣਾਉਣ ਵਾਸਤੇ ਕੁੜੀਆਂ ਆਪਣੇ ਘਰ ਤੋਂ ਦੂਰ ਰਹਿੰਦੀਆਂ ਨੇ, ਨੌਕਰੀਆਂ ਕਰਦੀਆਂ ਨੇ, ਪੜ੍ਹਾਈਆਂ ਕਰਦੀਆਂ ਨੇ, ਵਿਦੇਸ਼ਾਂ ਵਿੱਚ ਜਾਂਦੀਆਂ ਨੇ ਜਾਂ ਘਰਾਂ ਤੋਂ ਦੂਰ ਰਹਿੰਦੀਆਂ ਨੇ। ਇਸ ਵਿਸ਼ੇ ਬਾਰੇ ਅੱਜ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਸਾਡੇ ਸੀਨੀਅਰ ਸਹਿਯੋਗੀ ਜਗਤਾਰ ਜੀ। So sir, welcome to the show.
Thank you ਜੀ, ਧੰਨਵਾਦ।
ਸੋ ਸਰ, ਜਿਵੇਂ ਅੱਜ ਕੱਲ੍ਹ ਕੁੜੀਆਂ ਆਪਣੇ ਵਧੀਆ ਪੜ੍ਹਾਈ ਵਾਸਤੇ, ਫਿਊਚਰ ਬਣਾਉਣ ਦੇ ਲਈ ਘਰ ਤੋਂ ਦੂਰ ਰਹਿੰਦੀਆਂ ਨੇ ਤੇ ਆਪਣੇ ਨੌਕਰੀਆਂ ਕਰਦੀਆਂ ਨੇ, ਕੁਝ ਬੱਚੇ ਵਿਦੇਸ਼ਾਂ ਦੇ ਵਿੱਚ ਜਾਂਦੇ ਆ, ਤੇ ਕੁੜੀਆਂ ਆਪਣੀ ਸੁਰੱਖਿਆ ਕਿਵੇਂ ਕਰਨ?
ਦੇਖੋ ਮਨਜੋਤ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਅੱਜ ਕੁੜੀਆਂ ਮੁੰਡਿਆਂ ਦੇ ਬਰਾਬਰ ਨੇ, ਬਰਾਬਰ ਹੀ ਨਹੀਂ, ਮੈਂ ਕਹੂੰਗਾ ਕਿ ਉਹਨਾਂ ਤੋਂ ਵੀ ਅਗਾਂਹ ਟੱਪ ਗਈਆਂ ਨੇ। ਕਿਸੇ ਤਰ੍ਹਾਂ ਦਾ ਵੀ ਕੋਈ ਕੰਪੀਟੀਸ਼ਨ ਦਾ ਐਗਜ਼ਾਮ ਹੈ, IPS ਦਾ ਹੈ, PCS ਦਾ ਹੈ, IAS ਦਾ ਹੈ ਜਾਂ ਜੁਡੀਸ਼ਰੀ ਦੇ ਵਿੱਚ ਆਪਾਂ ਦੇਖਦੇ ਹਾਂ, ਕੁੜੀਆਂ ਮੁੰਡਿਆਂ ਤੋਂ ਬਹੁਤ ਜ਼ਿਆਦਾ ਮੱਲਾਂ ਮਾਰਦੀਆਂ ਹੈ ਅੱਗੇ, ਔਰ ਖੇਡਾਂ ਦੇ ਵਿੱਚ ਵੀ ਕੁੜੀਆਂ ਬਹੁਤ ਜ਼ਿਆਦਾ ਅਗਾਂਹ ਟੱਪੀਆਂ ਨੇ। ਪਰ ਲੜਕੀਆਂ ਨੂੰ ਇਹ ਸਾਰੇ ਚੀਜ਼ਾਂ ਦੇ ਲਈ ਆਪਣੇ ਘਰ ਤੋਂ ਬਾਹਰ ਰਹਿਣਾ ਪੈਂਦਾ ਹੈ। ਪਿੰਡਾਂ ਦੀਆਂ ਲੜਕੀਆਂ ਨੂੰ ਸ਼ਹਿਰਾਂ ਦੇ ਵਿੱਚ ਪੜ੍ਹਾਈ ਕਰਨ ਵਾਸਤੇ ਆਉਣਾ ਪੈਂਦਾ ਹੈ, ਸ਼ਹਿਰਾਂ ਜਾਂ ਪਿੰਡਾਂ ਦੀਆਂ ਲੜਕੀਆਂ ਨੂੰ ਵਿਦੇਸ਼ਾਂ 'ਚ ਵੀ ਆਪਣੀ ਪੜ੍ਹਾਈ ਕਰਨ ਦੇ ਲਈ ਜਾਣਾ ਪੈਂਦਾ ਹੈ। ਇੱਦਾਂ ਦੇ ਵਿੱਚ ਜਿਵੇਂ ਤੁਸੀਂ ਸਵਾਲ ਪੁੱਛਿਆ ਕਿ ਆਪਣੀ ਸੁਰੱਖਿਆ ਕਿਵੇਂ ਕਰਨ, ਦੇਖੋ, ਮਾਂ-ਬਾਪ ਔਰ ਬੱਚੇ ਦੋਨੋਂ ਮਿਲ ਕੇ ਸਭ ਤੋਂ ਪਹਿਲਾਂ ਇਹ ਦੇਖਣਾ ਹੈ ਕਿ ਅਗਰ ਬੱਚਾ ਤੁਹਾਡਾ ਕਿਸੇ ਪੀਜੀ ਦੇ ਵਿੱਚ ਰਹਿ ਰਿਹਾ, ਤਾਂ ਸਭ ਤੋਂ ਪਹਿਲਾਂ ਮਾਂ-ਬਾਪ ਜਦੋਂ ਬੱਚੇ ਨੂੰ, ਆਪਣੀ ਬੇਟੀ ਨੂੰ, ਆਪਣੀ ਲੜਕੀ ਨੂੰ, ਆਪਣੀ ਧੀ ਨੂੰ ਉਸ ਪੀਜੀ ਦੇ ਵਿੱਚ ਛੱਡਣ ਆਉਂਦੇ ਹੈ, ਉੱਥੇ ਗੱਲਬਾਤ ਕਰਨ ਆਉਂਦੇ ਹੈ, ਤਾਂ ਸਭ ਤੋਂ ਪਹਿਲਾਂ ਉਸ ਪੀਜੀ ਮਾਲਕ ਦੀ ਬੈਕਗ੍ਰਾਉਂਡ ਬਾਰੇ ਪਤਾ ਕੀਤਾ ਜਾਵੇ ਕਿ ਜਿੱਥੇ ਸਾਡੀ ਧੀ ਨੇ ਦਿਨ ਰਾਤ ਰਹਿਣਾ ਹੈ, ਉਸ ਪੀਜੀ ਦਾ ਮਾਹੌਲ ਕਿੱਦਾਂ ਦਾ ਹੈ, ਉਸ ਦੀ ਰੂਮਮੇਟ ਕੌਣ ਹੈ। ਕਈ ਵਾਰੀ ਕੀ ਹੁੰਦਾ ਹੈ ਕਿ ਜਦੋਂ ਆਪਣਾ ਬੱਚਾ ਪੀਜੀ ਦੇ ਵਿੱਚ ਰਹਿੰਦਾ ਹੈ, ਆਪਣੀ ਧੀ ਪੀਜੀ ਦੇ ਵਿੱਚ ਰਹਿੰਦੀ ਹੈ, ਤਾਂ ਉਸ ਦੇ ਨਾਲ ਦੋ ਕੁੜੀਆਂ ਹੋਰ ਰੂਮਮੇਟ ਹੁੰਦੀਆਂ ਨੇ। ਤਾਂ ਮਾਂ-ਬਾਪ ਦਾ ਸਭ ਤੋਂ ਮੁੱਢਲਾ ਫਰਜ਼ ਇਹ ਹੈ ਕਿ ਜਦੋਂ ਸਾਡੀ ਧੀ ਨੂੰ ਅਸੀਂ ਪੀਜੀ ਦੇ ਵਿੱਚ ਛੱਡਣ ਚੱਲੇ ਹਾਂ, ਤਾਂ ਸਭ ਤੋਂ ਪਹਿਲਾਂ ਪੀਜੀ ਮਾਲਕ ਦਾ ਕਿ ਉਹਦਾ ਬੈਕਗ੍ਰਾਉਂਡ ਕਿੱਦਾਂ ਦੀ ਹੈ। ਕਈ ਵਾਰੀ ਕੀ ਹੁੰਦਾ, ਪੀਜੀ ਦਾ ਓਨਰ ਹੀ ਇੰਨਾ ਨਸ਼ੇੜੀ ਹੁੰਦਾ, ਉਹਦੇ ਕੋਲ ਇਦਾਂ ਦੇ ਲੋਕ ਆਉਂਦੇ ਜਾਂਦੇ ਰਹਿੰਦੇ ਆ ਜਿਹੜੇ ਸਮਾਜ ਦੇ ਲਈ ਘਾਤਕ ਸਾਬਤ ਹੋ ਸਕਦੇ ਆ। ਇੱਕ ਦੋ ਮਾਮਲੇ ਵੀ ਸਾਹਮਣੇ ਆਏ ਆ। ਸੰਗਰੂਰ ਤੋਂ ਇੱਕ ਮਾਮਲਾ ਸਾਹਮਣੇ ਆਇਆ ਸੀ, ਪੀਜੀ ਮਾਲਕ ਨੇ ਹੀ ਆਪਣੀ ਪੀਜੀ ਦੇ ਵਿੱਚ ਰਹਿਣ ਵਾਲੀਆਂ ਲੜਕੀਆਂ ਦਾ ਸ਼ੋਸ਼ਣ ਕਰਵਾ ਦਿੱਤਾ ਸੀ ਔਰ ਬੜੇ ਵੱਡੇ ਪੱਧਰ ਤੇ ਇਹ ਮੁੱਦਾ ਉੱਠਿਆ ਸੀ। ਨਰਸਿੰਗ ਕਾਲਜ ਦੀਆਂ ਵਿਦਿਆਰਥਣਾਂ ਸੀ, ਬੜਾ ਮੁੱਦਾ ਉੱਠਿਆ ਸੀ ਔਰ ਇੱਕ ਵੱਡੇ ਅਖਬਾਰ ਦੇ ਸੰਪਾਦਕ ਤੱਕ ਉਹਦੀ ਨੌਬਤ ਆ ਗਈ ਸੀ, ਉਹਦਾ ਵੀ ਨਾਮ ਵਿੱਚ ਘੜੀਸਿਆ ਜਾਣ ਲੱਗ ਗਿਆ ਸੀ। ਸੋ ਸਭ ਤੋਂ ਪਹਿਲਾਂ ਮਾਂ-ਬਾਪ ਦੀ, ਮਨਜੋਤ ਜੀ, ਇਹ ਜ਼ਿੰਮੇਵਾਰੀ ਹੈ ਕਿ ਸਭ ਤੋਂ ਪਹਿਲਾਂ ਪੀਜੀ ਮਾਲਕ ਦੀ ਬੈਕਗ੍ਰਾਉਂਡ, ਉਸ ਤੋਂ ਬਾਅਦ ਜਿਸ ਰੂਮ ਦੇ ਵਿੱਚ ਤੁਹਾਡੀ ਬੇਟੀ ਨੇ ਰਹਿਣਾ ਹੈ, ਉਸ ਦੇ ਨਾਲ ਦੀਆਂ ਜਿਹੜੀਆਂ ਰੂਮਮੇਟ ਨੇ ਉਹਨਾਂ ਦੇ ਬਾਰੇ ਪਤਾ ਕੀਤਾ ਜਾਵੇ ਕਿ ਕਿੱਥੋਂ ਬਿਲੋਂਗ ਕਰਦੀਆਂ ਨੇ, ਕਿੱਥੋਂ ਦੀਆਂ ਰਹਿਣ ਵਾਲੀਆਂ ਨੇ ਕੁੜੀਆਂ, ਔਰ ਉਹਨਾਂ ਦੇ ਫੋਨ ਨੰਬਰ ਜ਼ਰੂਰ ਨੋਟ ਕੀਤੇ ਜਾਣ ਤਾਂ ਕਿ ਅਗਰ ਸਾਡੀ ਧੀ ਦਾ ਫੋਨ ਬੰਦ ਹੈ ਤਾਂ ਅਸੀਂ ਉਹਨਾਂ ਬੇਟੀਆਂ ਨੂੰ ਫੋਨ ਕਰਕੇ ਪਤਾ ਕਰ ਸਕੀਏ ਕਿ ਸਾਡੀ ਲੜਕੀ ਠੀਕ ਹੈ। ਪਹਿਲਾ ਹੀ ਫਰਜ਼ ਇਹ ਹੈ ਕਿ ਪੀਜੀ ਔਰ ਰੂਮਮੇਟ ਕਿੱਦਾਂ ਦੇ ਨੇ, ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ। ਦੂਜੀ ਗੱਲ, ਜਿਹੜੀਆਂ ਲੜਕੀਆਂ ਬਾਹਰ ਪੜ੍ਹਾਈ ਕਰਦੀਆਂ ਨੇ, ਮੈਂ ਤਾਂ ਕਹਿੰਦਾ ਸਾਡੇ ਕਈ ਪਿੰਡਾਂ ਦੇ ਵੀਰ ਨੇ ਇਦਾਂ ਦੇ, ਕੁੜੀਆਂ ਨੂੰ ਕਹਿੰਦੇ ਆ ਕਿ ਅਸੀਂ ਇਕੱਲੀਆਂ ਨੂੰ ਕਿਵੇਂ ਛੱਡੀਏ ਜੀ, ਚੰਡੀਗੜ੍ਹ ਆਈਲੈਟਸ ਕਰਨ ਜਾਣਾ ਕੁੜੀ ਨੇ, ਅਸੀਂ ਇਕੱਲੀ ਕਿਵੇਂ ਛੱਡੀਏ? ਭਰਾਵੋ, ਕੱਲ੍ਹ ਨੂੰ ਇਹਨੇ ਕੈਨੇਡਾ ਜਾਣਾ, ਆਸਟ੍ਰੇਲੀਆ ਜਾਣਾ, ਯੂਕੇ ਜਾਣਾ, ਉੱਥੇ ਕਿਹੜਾ ਤੁਸੀਂ ਨਾਲ ਜਾਣਾ? ਅੱਜ ਤੁਸੀਂ ਪੰਜਾਬ ਦੇ ਵਿੱਚ ਇੱਕ ਵਾਰ ਬੱਚੇ ਨੂੰ ਇਕੱਲਾ ਛੱਡ ਕੇ ਦੇਖੋ, ਉਹਦੇ ਅੰਦਰ ਕੌਨਫੀਡੈਂਸ ਵਧੇਗਾ, ਉਹ ਆਪਣੀ ਸੁਰੱਖਿਆ ਆਪ ਕਰਨਾ ਸਿੱਖੇਗਾ। ਤੁਸੀਂ ਅੱਜ ਉਹਦੇ ਨਾਲ ਟੱਚ ਹੋ, ਮੰਨ ਲਓ ਤੁਸੀਂ ਪੰਜਾਬ ਦੇ ਕਿਸੇ ਪਿੰਡ ਦੇ ਰਹਿਣ ਵਾਲੇ ਹੋ, ਤੁਹਾਡੀ ਧੀ ਪਟਿਆਲੇ, ਚੰਡੀਗੜ੍ਹ, ਅੰਮ੍ਰਿਤਸਰ, ਜਲੰਧਰ ਕਿਸੇ ਵੀ ਸ਼ਹਿਰ ਦੇ ਵਿੱਚ ਪੜ੍ਹਾਈ ਕਰ ਰਹੀ ਹੈ, ਉੱਥੇ ਇਕੱਲੀ ਰਹਿ ਰਹੀ ਹੈ, ਤੇ ਜੇ ਰੱਬ ਨਾ ਕਰੇ ਉਹਨੂੰ ਕੋਈ ਮੁਸੀਬਤ ਆ ਜਾਂਦੀ ਹੈ ਤਾਂ ਉਹ ਕਿਸੇ ਵੀ ਟਾਈਮ ਮਾਂ-ਬਾਪ ਨੂੰ ਬੁਲਾ ਸਕਦੀ, ਉੱਥੇ ਪਹੁੰਚ ਸਕਦੇ ਨੇ। ਸੋ ਮੈਂ ਤਾਂ ਇਹ ਕਹਿਣਾ ਕਿ ਜੇ ਤੁਸੀਂ ਆਪਣੀ ਧੀ ਨੂੰ ਵਿਦੇਸ਼ ਭੇਜਣਾ ਤਾਂ ਸਭ ਤੋਂ ਪਹਿਲਾਂ ਉਹਨੂੰ ਆਪਣੇ ਘਰ ਤੋਂ ਵੱਖ ਕਰੋ, ਕਿਸੇ ਹੋਸਟਲ ਦੇ ਵਿੱਚ, ਪੀਜੀ ਦੇ ਵਿੱਚ ਰਹਿਣਾ ਉਹ ਸਿੱਖੇ ਕਿ ਮੈਂ ਇਕੱਲੀ ਨੇ ਕਿਵੇਂ ਗੁਜ਼ਰ ਬਸਰ ਕਰਨਾ ਹੈ, ਉਹਨੂੰ ਖਾਣਾ ਬਣਾਉਣਾ ਸਿੱਖੇ। ਔਰ ਸਭ ਤੋਂ ਵੱਡੀ ਗੱਲ ਜਿਹੜੀ ਤੁਸੀਂ ਸੁਰੱਖਿਆ ਦੀ ਕੀਤੀ ਹੈ, ਲੜਕੀਆਂ ਕਈ ਵਾਰ ਕੀ ਕਰਦੀਆਂ ਨੇ, ਜਦੋਂ ਪੜ੍ਹਨ ਜਾਂਦੀਆਂ ਨੇ ਰਸਤੇ ਦੇ ਵਿੱਚ ਅੱਜ ਕੱਲ੍ਹ ਮੰਡੀਰ ਹੁੰਦੀ ਹੈ, ਕਈ ਵਾਰੀ ਵੈਸੇ ਵੀ ਟੌਂਟ ਮਾਰਦੀਆਂ ਨੇ ਮੰਡੀਰਾਂ, ਅੱਜ ਕੱਲ੍ਹ ਐਦਾਂ ਦੇ ਮੋਟਰਸਾਈਕਲ ਲੈ ਕੇ ਅੱਗੇ ਪਿੱਛੇ ਕੁੜੀਆਂ ਦੇ ਲੱਗਦੇ ਨੇ, ਤਾਂ ਕੁੜੀ ਅੰਦਰ ਇੰਨਾ ਕੌਨਫੀਡੈਂਸ ਹੋਣਾ ਚਾਹੀਦਾ ਹੈ ਕਿ ਉਹ ਇੱਟ ਦਾ ਜਵਾਬ ਪੱਥਰ ਨਾਲ ਦੇ ਸਕੇ। ਅਗਰ ਕੋਈ ਮੁੰਡਾ ਉਹਨੂੰ ਟੌਰਚਰ ਕਰਦਾ ਤਾਂ ਪਹਿਲਾਂ ਤਾਂ ਆਪਣੇ ਪੱਧਰ ਤੇ ਉਹਨੂੰ ਇੱਟ ਦਾ ਜਵਾਬ ਪੱਥਰ ਨਾਲ ਦੇਵੇ, ਜੇ ਅੱਗੇ ਫੇਰ ਵੀ ਨਹੀਂ ਟਲਦਾ 112 ਨੰਬਰ ਪੰਜਾਬ ਪੁਲਿਸ ਦੀ ਹੈਲਪਲਾਈਨ ਹੈ, ਔਰ ਉਸ ਤੋਂ ਇਲਾਵਾ ਔਰਤ ਸੁਰੱਖਿਆ ਕਮਿਸ਼ਨ ਬਣਿਆ ਹੋਇਆ, ਮਹਿਲਾ ਸੁਰੱਖਿਆ ਕਮਿਸ਼ਨ ਹੈ, ਉੱਥੇ ਫੋਨ ਕਰੇ। ਮਾਂ-ਬਾਪ ਤੱਕ ਤਾਂ ਗੱਲ ਹੀ ਨਾ ਪਹੁੰਚੇ। ਅਗਰ ਗੱਲ ਤੁਹਾਨੂੰ ਲੱਗਦਾ ਜ਼ਿਆਦਾ ਵੱਧ ਰਹੀ ਹੈ, ਫਿਰ ਮਾਂ-ਬਾਪ ਦੀ ਵੀ ਸਲਾਹ ਲਓ, ਤੁਹਾਡੇ ਜਿੱਥੇ ਵੀ ਤੁਸੀਂ ਪੜ੍ਹ ਰਹੇ ਹੋ ਉੱਥੋਂ ਦੇ ਹੈੱਡ ਦੀ ਵੀ ਸਲਾਹ ਲਓ ਕਿ ਇੱਦਾਂ ਇੱਦਾਂ ਕਰਕੇ ਆ ਗੱਲ ਹੈ, ਮੈਂ ਇਸ ਨੂੰ ਕਿਵੇਂ ਨਜਿੱਠਾਂ।
ਸਰ, ਜਿਵੇਂ ਹੁਣ ਤੁਸੀਂ ਦੱਸ ਦਿੱਤਾ ਕਿ ਇੱਥੇ ਪੰਜਾਬ ਦੇ ਹਾਲਾਤ ਦੱਸੇ ਕਿ ਪੰਜਾਬ ਦੇ ਵਿੱਚ ਜੇ ਕਿਸੇ ਕੁੜੀ ਨੂੰ ਕੋਈ ਪ੍ਰੋਬਲਮ ਆਉਂਦੀ ਆ ਤੇ ਉਹ ਆਪਣੇ ਮਾਪਿਓ ਦੇ ਨਾਲ ਗੱਲ ਸ਼ੇਅਰ ਕਰਨ ਤੇ ਉਹਨਾਂ ਦੀ ਹੈਲਪ ਲੈਣ। ਬਟ ਹੁਣ ਤੁਸੀਂ ਇਹ ਦੱਸੋ, ਜਿਹੜੇ ਬੱਚੇ ਬਾਹਰ ਰਹਿ ਰਹੀਆਂ ਨੇ ਕੁੜੀਆਂ, ਯੂਕੇ, ਆਸਟ੍ਰੇਲੀਆ, ਕੈਨੇਡਾ, ਉਹ ਉੱਥੇ ਦਾ ਮਾਪਿਓ ਉਹਨਾਂ ਦੇ ਕੋਲ ਜਾ ਨਹੀਂ ਸਕਦੇ ਤੇ ਉਹ ਉੱਥੇ ਆਪਣੀ ਕਿਸ ਤੋਂ ਮਦਦ ਲੈਣ, ਕਿਸ ਤਰ੍ਹਾਂ ਉਹ ਆਪਣਾ ਉੱਥੇ ਰਹਿਣ?
ਦੇਖੋ, ਜਿਹੜੇ ਵੀ ਬੱਚੇ ਵਿਦੇਸ਼ਾਂ ਦੇ ਵਿੱਚ ਪੜ੍ਹਾਈ ਕਰ ਰਹੀਆਂ ਨੇ ਸਾਡੀਆਂ ਧੀਆਂ, ਉਹਨਾਂ ਲਈ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਅੱਜ ਕੱਲ੍ਹ ਵਿਦੇਸ਼ਾਂ ਦੇ ਵਿੱਚ ਵੀ ਆਪਾਂ ਰੋਜ਼ ਖਬਰਾਂ ਪੜ੍ਹਦੇ ਹਾਂ ਕਿ ਇੱਥੇ ਵੀ ਮਾਂ-ਬਾਪ ਦੀ ਇੱਕ ਡਿਊਟੀ ਬਣਦੀ ਹੈ, ਕਦੇ ਵੀ ਆਪਣੇ ਬੱਚੇ ਨੂੰ ਜਿਹੜਾ ਵਿਦੇਸ਼ 'ਚ ਪੜ੍ਹਾਈ ਕਰ ਰਿਹਾ ਉਹਨੂੰ ਪੈਸਿਆਂ ਦੀ ਡਿਮਾਂਡ ਨਾ ਰੱਖੋ। ਇਹ ਨਾ ਸੋਚੋ ਕਿ ਅੱਜ ਅਸੀਂ 20 ਲੱਖ ਲਾ ਕੇ ਕੈਨੇਡਾ ਭੇਜਤਾ ਕੁੜੀ ਨੂੰ ਤੇ 4 ਮਹੀਨਿਆਂ ਬਾਅਦ ਉਹਨੂੰ ਕਹਿਣ ਲੱਗ ਜਾਓ ਕਿ ਅਸੀਂ ਤੈਨੂੰ ਪੈਸੇ ਲਾ ਕੇ ਭੇਜਿਆ, ਹੁਣ ਪੈਸੇ ਵਾਪਸ ਭੇਜ। 2 ਸਾਲ ਬੱਚਾ ਆਪਣੀ ਪੜ੍ਹਾਈ ਕਰਦਾ ਹੈ, 2 ਸਾਲ ਉਹਨੇ ਪੜ੍ਹਾਈ ਕਰਕੇ ਉੱਥੇ ਆਪਣੀਆਂ ਫੀਸਾਂ ਤਾਰਨੀਆਂ ਨੇ। ਜੇ ਥੋੜ੍ਹਾ ਬਾਹਲਾ ਉਹ ਕੰਮ ਵੀ ਕਰਦਾ ਬੱਚਾ ਤਾਂ ਉਹ ਆਪਣੀਆਂ ਫੀਸਾਂ ਤਾਰੇਗਾ। ਕਈ ਵਾਰੀ ਕੀ ਹੁੰਦਾ ਹੈ, ਮਾਂ-ਬਾਪ ਦੇ ਪ੍ਰੈਸ਼ਰ 'ਚ ਆ ਕੇ ਮਾਂ-ਬਾਪ ਵਾਰੀ-ਵਾਰੀ ਪੈਸਿਆਂ ਦੀ ਡਿਮਾਂਡ ਕਰੀ ਜਾਂਦੇ ਆ। ਪਿੰਡਾਂ 'ਚ ਆਪਾਂ ਦੇਖਦੇ ਹਾਂ ਕਰਜ਼ਾ ਚੱਕ ਕੇ ਧੀ ਨੂੰ ਵਿਦੇਸ਼ ਭੇਜਤਾ, 3 ਮਹੀਨਿਆਂ ਬਾਅਦ ਉਹ ਤੋਂ ਪੈਸਿਆਂ ਦੀ ਡਿਮਾਂਡ ਕਰਨੀ ਸ਼ੁਰੂ ਕਰ ਦਿੱਤੀ। ਉੱਥੇ ਬੱਚੇ ਨੇ ਰਹਿਣ ਦਾ ਵੀ 5-400 ਡਾਲਰ ਰਹਿਣ ਦਾ ਖਰਚਾ ਹੈ। ਉੱਥੇ ਬੇਸਮੈਂਟਾਂ 'ਚ ਕੁੜੀਆਂ ਰਹਿੰਦੀਆਂ ਨੇ, 4-500 ਡਾਲਰ ਰਹਿਣ ਦਾ ਖਰਚਾ ਹੈ। ਰੋਟੀ ਪਾਣੀ ਦਾ ਖਰਚਾ ਅਲੱਗ ਹੈ। ਕੰਮ ਉਹਨਾਂ ਨੂੰ 20 ਘੰਟੇ ਅਲਾਓ ਹੈ ਕਿ ਜਿਹੜਾ ਸਟੂਡੈਂਟ ਉਹ 20 ਘੰਟੇ ਕੰਮ ਕਰ ਸਕਦਾ ਹੈ। ਇਹਦੇ ਵਿੱਚ ਕੀ ਹੈ, ਮਾਂ-ਬਾਪ 2 ਸਾਲ ਆਪਣੀ ਧੀ ਤੋਂ ਪੈਸਿਆਂ ਦੀ ਡਿਮਾਂਡ ਨਾ ਕਰਨ। ਜੇ ਤੁਸੀਂ ਪੈਸਿਆਂ ਦੀ ਡਿਮਾਂਡ ਕਰੋਗੇ ਤਾਂ ਜਿਹੜੀ ਆਪਣੀ ਧੀ ਕਦੇ ਆਪਾਂ ਘਰੋਂ ਬਾਹਰ ਨਹੀਂ ਕੱਢੀ ਸੀ, ਸੱਤ ਸਮੁੰਦਰ ਪਾਰ ਵਿਦੇਸ਼ ਦੇ ਵਿੱਚ ਬੈਠੀ ਹੈ, ਬਾਰ-ਬਾਰ ਤੁਸੀਂ ਉਹ ਤੋਂ ਪੈਸਿਆਂ ਦੀ ਡਿਮਾਂਡ ਕਰੋਗੇ ਤਾਂ ਹੋ ਸਕਦਾ ਤੁਹਾਡੇ ਪ੍ਰੈਸ਼ਰ ਦੇ ਅੰਡਰ ਆ ਕੇ ਉਹ ਕਿਸੇ ਗਲਤ ਲਾਈਨ ਦੇ ਵਿੱਚ ਪੈ ਜਾਵੇ, ਕਿਉਂਕਿ ਵਿਦੇਸ਼ਾਂ ਦੇ ਵਿੱਚ ਅੱਜ ਕੱਲ੍ਹ ਬਹੁਤ ਇਦਾਂ ਦਾ ਕੁਝ ਦੇਖਣ ਨੂੰ ਮਿਲਦਾ ਹੈ ਕਿ ਸਾਡੇ ਪੰਜਾਬ ਤੋਂ ਗਈਆਂ ਜਾਂ ਭਾਰਤ ਤੋਂ ਗਈਆਂ ਲੜਕੀਆਂ ਇਦਾਂ ਦੇ ਗਲਤ ਰਾਹ ਚੁਣ ਲੈਂਦੀਆਂ ਨੇ ਮਾਂ-ਬਾਪ ਦੇ ਪ੍ਰੈਸ਼ਰ 'ਚ ਕਿ ਅਸੀਂ ਪੈਸੇ ਜਲਦੀ ਤੋਂ ਜਲਦੀ ਘਰਾਂ ਭੇਜੀਏ, ਸਾਡਾ ਕਰਜ਼ਾ ਲਹਿ ਜੇ। ਤੇ ਉੱਥੇ ਇਦਾਂ ਦਾ ਮਾਹੌਲ ਹੈ, ਅੱਧੀ ਰਾਤ ਨੂੰ 1 ਵਜੇ, 2 ਵਜੇ ਇਕੱਲੀ ਲੜਕੀ ਤੁਰੀ ਜਾ ਰਹੀ ਹੈ, ਕੋਈ ਕਿਸੇ ਨੂੰ ਓਏ ਤੱਕ ਨਹੀਂ ਕਹਿ ਸਕਦਾ। ਹਾਂ, ਜੇ ਕਿਸੇ ਲੜਕੀ ਨੂੰ ਵੈਸੇ ਕੋਈ ਤੰਗ ਕਰਦਾ ਹੈ ਜਾਂ ਕੁਛ ਉਹਨੂੰ ਪ੍ਰੋਬਲਮ ਲੱਗਦੀ ਹੈ, ਉੱਥੋਂ ਦੀ ਪੁਲਿਸ ਬੜੀ ਸਤਰਕ ਹੈ, ਨਾਲ ਦੀ ਨਾਲ ਉਸ ਲੋਕੇਸ਼ਨ ਤੇ ਪਹੁੰਚ ਕਰਦੀ ਹੈ। ਤੁਸੀਂ ਇੱਕ ਨੰਬਰ ਡਾਇਲ ਕਰਨਾ, ਨਾਲ ਦੀ ਨਾਲ ਉੱਥੇ ਤਾਂ ਜੇ ਬੱਚੇ ਨੂੰ ਮਾਂ-ਬਾਪ ਕੋਈ ਝਿੜਕ ਦਿੰਦਾ ਤਾਂ ਪੁਲਿਸ ਫੜ ਕੇ ਲੈ ਜਾਂਦੀ ਹੈ। ਉੱਥੇ ਅੱਧੀ ਰਾਤ ਇਕੱਲੀ ਲੜਕੀ ਤੁਰੀ ਫਿਰੇ, ਕੋਈ ਚੱਕਰ ਨਹੀਂ ਹੈ। ਬਟ ਕਈ ਵਾਰ ਮਾਂ-ਬਾਪ ਦੀਆਂ ਕੁਝ ਗਲਤੀਆਂ ਬੱਚੇ ਨੂੰ ਗਲਤ ਕੰਮਾਂ ਤੇ ਉਤਾਰ ਦਿੰਦੀਆਂ ਨੇ। ਸੋ ਅਗਰ ਸਾਡੇ ਬੱਚਿਆਂ ਦੀ ਆਪਾਂ ਸੁਰੱਖਿਆ ਕਰਨੀ ਹੈ ਵਿਦੇਸ਼ਾਂ 'ਚ ਜਿਹੜੇ ਪੜ੍ਹ ਰਹੇ ਨੇ, ਉਹਨਾਂ ਤੋਂ ਪੈਸਿਆਂ ਦੀ ਡਿਮਾਂਡ ਓਨਾ ਟਾਈਮ ਨਾ ਕਰੋ ਜਦੋਂ ਤੱਕ ਉਹ ਵੈਲ ਸੈਟਲ ਨਹੀਂ ਹੋ ਜਾਂਦੇ। ਅਸੀਂ ਇਹ ਨਾ ਸੋਚੀਏ ਕਿ ਪੈਸੇ ਲੈ ਕੇ ਅਸੀਂ ਉਹਨਾਂ ਤੋਂ ਕੁਝ ਆਪਣਾ ਕੰਮ ਕਰ ਲਾਂਗੇ, ਕਰਜ਼ਾ ਤਾਰ ਲਾਂਗੇ। ਉਹ ਹੋ ਸਕਦਾ ਸਾਡੇ ਪ੍ਰੈਸ਼ਰ ਕਰਕੇ ਕਿਸੇ ਗਲਤ ਲਾਈਨ ਦੇ ਵਿੱਚ ਪੈ ਜਾਣ, ਕਿਉਂਕਿ ਬੱਚਿਆਂ ਤੇ ਬੋਝ ਹੀ ਬੜਾ ਹੈ। ਸੋ ਪਹਿਲਾ ਫਰਜ਼ ਮਾਪਿਆਂ ਦਾ ਹੈ ਕਿ ਬੱਚਿਆਂ ਤੋਂ ਪੈਸਿਆਂ ਦੀ ਡਿਮਾਂਡ ਓਨਾ ਟਾਈਮ ਨਾ ਕਰਨ ਜਦੋਂ ਤੱਕ ਬੱਚੇ ਵੈਲ ਸੈਟਲ ਨਹੀਂ ਹੋ ਜਾਂਦੇ। ਦੂਜਾ ਫਰਜ਼ ਕੀ ਹੈ? ਟਾਈਮ ਟੇਬਲ ਹੋਵੇ, ਬੱਚਿਆਂ ਨੂੰ ਵਾਰੀ-ਵਾਰੀ ਡਿਸਟਰਬ ਨਾ ਕਰੋ ਕਿ ਦਿਨ 'ਚ ਆਪਣਿਆਂ ਨੂੰ ਕੀ ਹੈ, ਉਲਟ ਦੇਖੋ, ਆਪਣੇ ਇੱਥੇ ਦਿਨ ਹੈ, ਉੱਥੇ ਰਾਤ ਹੈ। ਮਾਂ-ਬਾਪ ਕਈ ਵਾਰੀ ਇਹ ਨਹੀਂ ਦੇਖਦੇ, ਬੱਚਾ ਕਾਲਜ 'ਚ ਬੈਠਾ ਹੁੰਦਾ, ਇਧਰੋਂ ਫੋਨ ਮਾਰ ਕੇ ਡਿਸਟਰਬ ਕਰੀ ਜਾਂਦੇ ਆ। ਬੱਚੇ ਨਾਲ ਟੱਚ 'ਚ ਜ਼ਰੂਰ ਰਹਿਣਾ ਹੈ, ਪਰ ਇੱਕ ਤਰੀਕੇ ਦੇ ਨਾਲ। ਸਵੇਰੇ ਤੁਸੀਂ ਟਾਈਮ ਫਿਕਸ ਕਰ ਲਓ, ਇੰਨੇ ਵਜੇ ਮੰਮੀ ਨੇ ਫੋਨ ਕਰਨਾ, ਸ਼ਾਮ ਨੂੰ ਡੈਡੀ ਨੇ ਫੋਨ ਕਰ ਲਿਆ। ਉਹਦੇ ਨਾਲ ਕੀ ਹੈ, ਬੱਚੇ ਤੇ ਮਾਨਸਿਕ ਪ੍ਰੈਸ਼ਰ ਨਹੀਂ ਪਏਗਾ। ਕਈ ਵਾਰੀ ਬੱਚਾ ਇੱਕਦਮ ਘਰੋਂ ਬਾਹਰ ਰਹਿੰਦਾ ਹੈ। ਜਿਹੜੀ ਕੁੜੀ ਕਦੇ ਘਰ ਤੋਂ 10 ਕਿਲੋਮੀਟਰ ਦੂਰ ਨਹੀਂ ਕਦੇ ਰਹੀ, ਆਪਾਂ ਉਹਨੂੰ ਮਤਲਬ 10,000 ਕਿਲੋਮੀਟਰ ਪੜ੍ਹਨ ਭੇਜਿਆ, ਉਹਦੇ ਤੇ ਮਾਨਸਿਕ ਪ੍ਰੈਸ਼ਰ ਨਾ ਪਵੇ। ਇਸ ਕਰਕੇ ਪਰਿਵਾਰ ਦਾ ਇੱਕ ਇੱਕ ਮੈਂਬਰ ਉਹਦੇ ਨਾਲ ਟੱਚ 'ਚ ਰਵੇ ਤਾਂ ਕਿ ਉਹਦੇ ਤੇ ਮਾਨਸਿਕ ਪ੍ਰੈਸ਼ਰ ਨਾ ਪਵੇ ਔਰ ਉਹ ਕਿਸੇ ਦੀਆਂ ਗੱਲਾਂ 'ਚ ਆ ਕੇ, ਕਿਸੇ ਦੇ ਦਬਾਅ 'ਚ ਆ ਕੇ ਕੋਈ ਗਲਤ ਕਦਮ ਨਾ ਚੁੱਕੇ। ਲੜਕੀਆਂ ਆਪਣੀ ਸੁਰੱਖਿਆ ਖੁਦ ਕਰ ਸਕਦੀਆਂ ਨੇ, ਪਰ ਕਈ ਵਾਰੀ ਮਾਨਸਿਕ ਪ੍ਰੈਸ਼ਰ ਇਦਾਂ ਦਾ ਪੈ ਜਾਂਦਾ ਹੈ, ਉਹ ਖੁਦ ਨੂੰ ਹੀ ਨਹੀਂ ਪਤਾ ਲੱਗਦਾ ਕਿ ਮੈਂ ਕਿਸ ਲਾਈਨ ਤੇ ਤੁਰੀ ਜਾ ਰਹੀ ਹਾਂ, ਤੇ ਜਦੋਂ ਬਿਲਕੁਲ ਉਸ ਲਾਈਨ 'ਚ ਫਸ ਜਾਂਦੀਆਂ ਨੇ, ਉਹਨਾਂ ਨੂੰ ਫਿਰ ਪਤਾ ਲੱਗਦਾ ਕਿ ਮੈਂ ਆਪਣਾ ਆਪ ਹੀ ਖਰਾਬ ਕਰ ਲਿਆ।
ਇਸ ਮੁੱਦੇ ਦੇ ਉੱਤੇ ਅਸੀਂ ਅੱਗੇ ਵੀ ਚਰਚਾ ਕਰਾਂਗੇ। ਅੱਜ ਦੇ ਲਈ ਇੰਨਾ ਹੀ। ਹੁਣ ਦਿਓ ਮੈਨੂੰ ਇਜਾਜ਼ਤ। ਸਤਿ ਸ਼੍ਰੀ ਅਕਾਲ।